ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਮੈਂ ਵੀ ਫੁੱਲ ਘੈਂਟ ਆ ਤੇ ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਫਿਲਹਾਲ ਹਵਾ ਚੱਲਦੀ ਸੀ, ਛਤਰੀ ਲਾਹ ਕੇ ਰੱਖੀ ਹੋਈ ਆ ਕਿਉਂਕਿ ਹਿਲਦੀ ਸੀ ਇੱਥੋਂ। ਮੈਂ ਕਿਤੇ ਆ ਜਗਾੜ ਜਾਣਾ ਪੱਟਿਆ ਜਾ ਜਿਹੜਾ ਇੱਥੇ ਲਾਇਆ ਆ, ਦੇਖੋ ਗਾਇਸ, ਠੀਕ ਆ। ਫਿਲਹਾਲ ਆਪਣੇ ਕਬੂਤਰਾਂ ਨੇ ਆਂਡੇ ਵੀ ਰੱਖ ਲਏ ਕਬੂਤਰੀਆਂ ਨੇ, ਤੇ ਉਹ ਵੀ ਤੁਹਾਨੂੰ ਵਿਖਾਉਣੇ ਆ। ਖੁੱਡੇ ਦਾ ਗੇਟ ਗੂਟ ਖੋਲਦੇ ਆ। ਸਾਰਿਆਂ ਤੋਂ ਪਹਿਲਾਂ ਤਾਂ ਛਤਰੀ ਲਾਉਣੇ ਆ, ਠੀਕ ਆ। ਤੇ ਮੈਂ ਇੱਕ ਮਿੰਟ ਛਤਰੀ ਲਾ ਲਈਏ, ਹਵਾ ਚੱਲਦੀ ਇੱਕ ਤੇ ਇੱਕ ਹੱਥ ਨਾਲ ਡਿੱਗ ਨਾ ਪਵੇ। ਇੱਕ ਮਿੰਟ, ਕੀ ਪਤਾ ਲੱਗ ਹੀ ਜਾਵੇ। ਤੇ ਗਾਇਸ ਛਤਰੀ ਤਾਂ ਲਾਤੀ, ਹੁਣ ਖੋਲਦੇ ਆ ਖੁੱਡਾ। ਚਾਬੀ ਇੱਥੇ ਪਈ ਸੀ ਯਾਰੀ, ਚਾਬੀ ਲਾ ਖੋਲੀਏ, ਤਾਲਾ ਇੱਟਾਂ ਤਾਂ ਪਾਸੇ ਕਰ ਦਈਏ। ਤੇ ਇੱਕ ਨਵਾਂ ਕਬੂਤਰ ਵੀ ਲਿਆਂ ਕਬੂਤਰੀ ਵੀ ਲਿਆਂਦੀ, ਉਹ ਵੀ ਵਿਖਾਉਣੇ ਆ। ਤੇ ਅੱਜ ਇੱਕ ਹੋਰ ਨਵੀਂ ਲੈ ਕੇ ਆਵਾਂਗੇ, ਠੀਕ ਆ ਗਾਇਸ, ਉਹ ਵੀ ਵਿਖਾਵਾਂਗੇ ਜਦੋਂ ਲੈਣ ਚੱਲੇ, ਵਲੌਗ ਬਣਾਵਾਂਗੇ। ਇੱਕ ਮਿੰਟ ਆ ਖੋਲ ਦਈਏ, ਖੁੱਲ ਗਿਆ ਗੇਟ ਤਾਂ, ਆ ਪਾਸੇ ਕਰ ਲਈਏ। ਅੱਜ ਛੱਤ ਦੀ ਸਫਾਈ ਵੀ ਕਰਾਂਗੇ, ਬੋਕਰ ਫੇਰਾਂਗੇ, ਮਿੱਟੀ ਮਿੱਟੀ ਹੋਈ ਪਈ ਆ, ਪੱਤੇ ਹੋਏ ਪਏ, ਹਨੇਰੀ ਚੱਲਦੀ ਆ, ਠੀਕ ਹੈ ਗਾਇਸ। ਤੇ ਹੁਣ ਖੋਲਦੇ ਖੁੱਡਾ। ਸਾਰਿਆਂ ਤੋਂ ਪਹਿਲਾਂ ਤਾਂ ਨਵੀਂ ਕਬੂਤਰੀ ਚੈੱਕ ਕਰੋ ਆਪਣੀ ਜਿਹੜੀ ਨਵੀਂ ਲਿਆਂਦੀ ਹੈ ਆਉਰੀ, ਠੀਕ ਹੈ। ਆ ਨਵੀਂ ਕਬੂਤਰੀ, ਉੱਥੇ ਆਪਣੇ ਕਬੂਤਰਾਂ ਨੇ ਆਂਡੇ ਲਾਏ ਹੋਏ ਆ, ਬਸ ਥੋੜੇ ਦਿਨਾਂ 'ਚ ਬੱਚੇ ਨਿਕਲੇ ਹੋਣਗੇ। ਮੈਂ ਪਹਿਲਾਂ ਵਲੌਗ ਨਹੀਂ ਬਣਾ ਸਕਿਆ ਜਦੋਂ ਆਂਡੇ ਲਾਏ ਸੀਗੇ। ਤੇ ਆ ਬਿੱਠ ਮੇਰੇ ਸਾਲਿਆਂ ਨੇ ਵਿੱਚ ਮਾਰੀ ਜਾਂਦੇ ਆ, ਬਿੱਠ ਬਾਹਰ ਕੱਢੀਏ, ਡੱਕੇ ਨਾ ਕਿਸੇ। ਬਿੱਠ ਤਾਂ ਗਾਇਸ ਕੱਢਤੀ ਮੈਂ ਇਹਦੇ ਚੋਂ। ਤੇ ਹੁਣ ਆਂਡੇ ਵਿਖਾਉਣਾ ਤੁਹਾਨੂੰ ਕਿੱਥੇ ਕਿੱਥੇ ਲਾਏ ਨੇ। ਆ ਦੇਖੋ ਗਾਇਸ, ਇੱਥੇ ਆਂਡੇ, ਕਬੂਤਰ ਬੈਠਾ ਆਂਡਿਆਂ ਤੇ ਫਿਲਹਾਲ। ਇੱਕ ਮਿੰਟ ਪਾਸੇ ਕਰੀਏ, ਇੱਕ ਹੱਥ ਨਾਲ ਵਲੌਗ ਬਣਾਵਾਂਗੇ ਤੇ ਇੱਕ ਹੱਥ ਨਾਲ ਪਾਸੇ ਕਰਾਂਗੇ। ਆਓ ਦੇਖੋ ਆ ਰਹੇ ਆਂਡੇ, ਬਸ ਥੋੜੇ ਦਿਨਾਂ ਚ ਬੱਚੇ ਨਿਕਲਣਗੇ, ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ। ਅੱਜ ਮੁੜਕਦਾ ਹੈ, ਦੇਖੋ ਗਰਮ ਕਬੂਤਰ ਲੱਗਿਆ ਤਾਂ ਆਹ ਕਬੂਤਰ ਸੀ ਉਹਦੇ ਨਾਲ ਤੇ ਅਲੱਗ ਹੁਣ ਹੋ ਗਿਆ। ਤੇ ਆਹ ਕਬੂਤਰੀ ਲਿਆਂਦੀ ਕਾਲੀ ਅੱਖ ਦੀ, ਪੱਠਾ ਅਜੇ ਤੁਹਾਨੂੰ ਆ ਬਾਹਰ ਕੱਢ ਕੇ ਵਿਖਾਉਣੇ ਆ, ਠੀਕ ਹੈ। ਆ ਰਹੀ ਆਪਣੀ ਨਵੀਂ ਕਬੂਤਰੀ ਜਿਹੜੀ ਲਿਆਂਦੀ ਆ। ਆ ਦੇਖੋ ਕਾਲੀਆਂ ਅੱਖਾਂ ਦੀ, ਚਿੱਟੀ ਨੋਕ ਦੀ ਤੇ ਚਿੱਟੇ ਹੀ ਪੰਜੇ ਜਾਂਦੇ, ਗੁਲਾਬੀ ਪੂਛ ਦੀ। ਦੱਸਿਓ ਕਿਵੇਂ ਦਾ ਲੱਗਿਆ ਕਬੂਤਰ, ਮਤਲਬ ਪੱਠਾ ਪੱਠੀ ਆ ਜੇ, ਪੱਠੀ ਕਿਵੇਂ ਦੀ ਲੱਗੀ ਦੱਸਿਓ। ਅਜੇ ਮੇਰਾ ਪੂਰੀ ਨਹੀਂ ਬਣੀ ਤੇ ਦੱਸਿਓ ਕਿਵੇਂ ਦੀ ਲੱਗੀ ਯਾਰੀ, ਠੀਕ ਹੈ ਗਾਇਸ। ਇੱਕ ਮਿੰਟ ਲੋਡ ਕਰ ਲਈ, ਕਿੱਥੋਂ ਨਿਕਲ ਗਈ ਸੀ ਆਹ ਕਬੂਤਰੀ, ਠੀਕ ਹੈ ਗਾਇਸ। ਦੱਸਿਓ ਕਿਵੇਂ ਦੀ ਲੱਗੀ ਕਮੈਂਟ ਕਰਕੇ। ਤੇ ਫਿਲਹਾਲ ਇਹਨੂੰ ਛੱਡਦੇ ਹਾਂ ਖੁੱਡੇ 'ਚ, ਤਾਂ ਅੱਜ ਇੱਕ ਹੋਰ ਨਵਾਂ ਕਬੂਤਰੀ ਲਿਆਉਣੀ ਹੈ ਤੇ ਫਿਰ ਕਬੂਤਰ ਲਿਆਵਾਂਗੇ। ਤਾਂ ਹੁਣ ਗਈ, ਉਹ ਤਾਂ ਡਰ ਗਈ ਵਿਚਾਰੀ, ਤੇ ਉੱਥੇ ਉਹ ਆਂਡੇ ਲਾਏ, ਹੁਣ ਉਹਨੂੰ ਮਾਰਨਗੇ, ਠੀਕ ਹੈ ਕੋਈ। ਹਾਂਜੀ ਗਾਇਸ, ਕਬੂਤਰ ਆਪਾਂ ਲੈ ਲਏ, ਕਬੂਤਰੀਆਂ ਦੇ ਵਿੱਚ ਆ, ਠੀਕ ਹੈ। ਆ ਬਾਈ ਤੂੰ ਆਪਣੇ ਤੋਂ ਨਾਲ ਹੀ ਫੜਦਾ। ਚਲੋ ਹੁਣ ਘਰੇ ਜਾ ਕੇ ਕਰਦੇ ਆ ਫਿਰ। ਹਾਂਜੀ ਗਾਇਸ, ਆਪਾਂ ਕਬੂਤਰ ਲੈ ਆਂਦੇ, ਠੀਕ ਆ। ਇੱਕ ਤਾਂ ਕਾਲਾ ਆ, ਕਾਲਾ ਚੀਨਾ ਆ, ਠੀਕ ਆ, ਇਹਦਾ ਪੱਕਾ ਪਤਾ ਨਹੀਂ ਕਬੂਤਰੀ ਆ ਕਬੂਤਰ। ਤੇ ਆਹ ਲਿਆਂਦੀ ਕਬੂਤਰੀ ਆਪਾਂ ਖੱਟੀ ਕਾਲੀ, ਖੱਟੀ ਚਿੱਟੀ, ਚਿੱਟੀ ਕਾਲੀ ਦੀ, ਠੀਕ ਆ ਗਾਇਸ। ਆਹ ਕਬੂਤਰੀ ਲਿਆਂਦੀ ਆ ਤੇ ਇਹਦਾ ਪਤਾ ਨਹੀਂ ਕਬੂਤਰ ਆ ਕਬੂਤਰੀ ਆਈ ਉਹਦੇ ਤੋਂ ਲਿਆਂਦੀ ਸੀ ਤੇ ਆਹ ਅੱਜ ਲੈ ਕੇ ਆਏ ਆਪਾਂ ਦੋਨੇ। ਆਹ ਫਿਰਦੇ ਤਾਂ ਆਹ ਫਿਰਦੇ, ਇਹਨਾਂ ਦਾ ਸ਼ੌਂਕ ਅਗਲੀ ਵੀਡੀਓ ਚ ਕਰਾਵਾਂਗੇ ਕੋਲੋਂ ਫੜ ਕੇ, ਠੀਕ ਹੈ ਗਾਇਸ।
ਤੇ ਹੁਣ ਤਾਂ ਦੇਖ ਸਕਦੇ ਹੋ ਤੁਸੀਂ। ਬਾਕੀ ਕੋਲੋਂ ਇੱਕ ਚਿੱਟੀ ਅੱਖ ਦਾ ਇਹ ਆ ਤੇ ਚਿੱਟੀ ਕਾਲੀ ਦੀ ਇਹ ਆ। ਠੀਕ ਹੈ ਗਾਇਸ, ਬਾਕੀ ਦੱਸਿਓ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ।